ਭਾਰਤ ਪਾਕਿਸਤਾਨ ਵਿਚਕਾਰ ਛਿੜੀ ਜੰਗ ਦੌਰਾਨ ਬਟਾਲਾ ਦੇ ਨਜ਼ਦੀਕ ਇੱਕ ਖੌਫਨਾਕ ਪੁਰਜਾ ਦੇਖਣ ਨੂੰ ਮਿਲਿਆ, ਜਿਹਨੂੰ ਦੇਖ ਕੇ ਹਰ ਕੋਈ ਸਹਿਮਿਆ ਹੋਇਆ ਸੀ। ਖੌਫ ਦਾ ਮਾਹੌਲ ਸੀ, ਲੋਕਾਂ ਦੇ ਵਿਚਕਾਰ ਜਿਹੜਾ ਸੀ ਬਹੁਤ ਹੀ ਡਰ ਦਿਖਾਈ ਦੇ ਰਿਹਾ ਸੀ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਭਾਰਤ ਪਾਕਿਸਤਾਨ ਬਾਰਡਰ ਇੱਥੋਂ ਮਹਿਜ ਪੱਚੀ ਕਿਲੋਮੀਟਰ ਦੂਰ ਹੈ ਤੇ ਬਟਾਲਾ ਦੇ ਲੋਕਾਂ 'ਚ ਡਰ ਤੇ ਖੌਫ ਦਾ ਮਾਹੌਲ ਬਣਿਆ ਹੋਇਆ। ਬਟਾਲਾ ਦੇ ਨਜ਼ਦੀਕ ਪਿੰਡ ਸ਼ਾਹਪੁਰ ਦਾ ਕਿਸਾਨ ਜਦੋਂ ਆਪਣੇ ਖੇਤਾਂ 'ਚ ਪਹੁੰਚਦਾ ਤਾਂ ਉਸ ਨੂੰ ਆਪਣੇ ਖੇਤਾਂ 'ਚ ਚਿੱਟੇ ਰੰਗ ਦਾ ਖੋਲ ਦੇਖਣ ਨੂੰ ਮਿਲਦਾ ਹੈ। ਪੈਲੀਆਂ 'ਚ ਪਏ ਟੋਏ ਨੂੰ ਦੇਖ ਕੇ ਉਹ ਹੋਰ ਪਰੇਸ਼ਾਨ ਹੋ ਜਾਂਦਾ ਹੈ। ਦਹਿਸ਼ਤ ਤੇ ਖੌਫ ਮੰਜ਼ਰ ਨੂੰ ਦੇਖ ਕੇ ਕਿਸਾਨ ਅਜੇਪਾਲ ਸਿੰਘ ਨੇ ਦਲੇਰੀ ਵਿਖਾਉਂਦੇ ਹੋਏ ਪੁਲਿਸ ਨੂੰ ਸੂਚਿਤ ਕੀਤਾ। ਮੌਕੇ ਤੇ ਪਹੁੰਚੇ ਡੀਐਸਪੀ ਸੰਜੀਵ ਕੁਮਾਰ ਨੇ ਇਸ ਖੋਲ ਨੂੰ ਆਪਣੇ ਕਬਜ਼ੇ 'ਚ ਲਿਆ ਤੇ ਮੀਡੀਆ ਨੂੰ ਦੱਸਿਆ ਕਿ ਇਹ ਕਿਸੇ ਮਿਸਾਈਲ ਦਾ ਪੁਰਜਾ ਲੱਗਦਾ ਹੈ, ਬਾਕੀ ਜਾਂਚ ਵਿੱਚ ਸਾਹਮਣੇ ਆਏਗਾ ਕਿ ਇਹ ਪੁਰਜਾ ਹੈ ਕਿ ਕੀ ਹੈ।
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪੈਲੀ ਦੇ ਸਰਦਾਰ ਗੋਪਾਲ ਸਿੰਘ ਉਹਨਾਂ ਦੀ ਪੈਲੀ ਹੈ। ਉੱਥੇ ਜਦੋਂ ਆਪਣੀ ਪੈਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕੰਬਾਈਨ ਦੇ ਨਾਲ, ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸਲੇ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ, ਮੋਸਟ ਲਾਈਕਲੀ ਇਹ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ। ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ, ਦੇਖਿਆ ਬਾਕੀ ਅ, ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ। ਆਰਮੀ ਵਾਲੇ ਆਰਮੀ ਵਾਲੇ ਅ, ਦੱਸਣਗੇ ਜੀ ਇਹਦੇ 'ਚ ਉਹ ਮੈਂ ਹਾਂ ਕਿ ਹੈ ਕੀ ਹੈ। ਕਿਸੇ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕੁਐਸਟ।
ਪਿੰਡ ਦਾ ਸ਼ਾਹਪੁਰੇ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਤੇ ਇੱਥੇ ਕੋਈ ਇੱਕ, ਮੇਰਾ ਨਾਮ ਅਜੇਪਾਲ ਸਿੰਘ ਹੈ ਜੀ, ਮੈਂ ਇਸੇ ਪਿੰਡ ਦਾ ਸ਼ਾਹਪੁਰੇ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਤੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ, ਜਿਸ ਤਰ੍ਹਾਂ ਕੋਈ ਮਿਜ਼ਾਈਲ ਦਾ ਜਾਂ ਕੋਈ ਹੋਰ ਅ, ਉਸ ਤਰ੍ਹਾਂ ਦਾ ਪਾਰਟ ਹੈ। ਤੇ ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ ਪਾਕਿਸਤਾਨ ਨਾਲ ਜੋ ਸਿਚੁਏਸ਼ਨ ਚੱਲ ਰਹੀ ਹੈ, ਹੋਰਾਂ ਜਗ੍ਹਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ, ਜੋ ਕਿਉਂਕਿ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਹੈ ਸਾਰੇ ਹੀ ਪੰਜਾਬ 'ਚ, ਸਾਰੇ ਬਾਰਡਰ ਲਾਈਨ ਜਿੰਨੀ ਵੀ ਹੈ, ਜੇ ਕੇ ਆ, ਰਾਜਸਥਾਨ ਹੈ, ਸਾਰੇ ਚੱਲ ਰਹੇ।
ਤੇ ਭਾਜੀ, ਰਾਤ ਦੀ ਕਿੰਨੇ ਕੁ ਵਜੇ ਦੀ ਗ- ਘਟਨਾ ਹੋ ਸਕਦੀ ਹੈ ਵਾਲੀ?
ਇਹ ਬਾਰਾਂ ਤੋਂ ਇੱਕ ਦੇ ਵਿੱਚ ਹੋਣੀ ਹੈ ਜੀ।